ਪਹਿਲਾਂ ਤਾਂ ਵੀਡੀਓ ਦੇਖੋ ਤੇ ਫਿਰ ਕਰਦੇ ਹਾਂ ਗੱਲਬਾਤ। ਮੇਰਾ ਮਨ ਤਾਂ ਪਹਿਲਾਂ ਸੀ ਵੀਡੀਓ ਬਣਾਉਣ ਦਾ, ਪਰ ਕੰਮ ਦੇ ਵਿੱਚ ਟਾਈਮ ਨਹੀਂ ਲੱਗਾ ਕਿਉਂਕਿ ਝੋਨਾ ਲਾਈ ਜਾਂਦੇ ਆ ਤੇ ਹੁਣ ਵੀ ਖੇਤ ਸੀ ਤੇ ਮੈਂ ਕਿਹਾ ਵੀਡੀਓ ਬਣਾਉਣੇ ਆ। ਤੇ ਬਾਕੀ ਕਰਦੇ ਹਾਂ ਗੱਲਬਾਤ, ਆ ਵੀਡੀਓ ਦੇਖੋ।
ਵੀ ਰਾਤ ਦੇ ਕਈ ਸੱਜਣ ਮਿੱਤਰ ਟੈਲੀਫੋਨ ਕਰ ਰਹੇ ਆ ਵੀ ਉਹ ਤਵਾੜੀ ਹੈ ਜੀ, ਉਹ ਪੰਡਤਾਣੀ ਹੈ ਜੀ, ਆਪਾਂ ਨੂੰ ਇਹ ਗੱਲ ਕਰਨੀ ਚਾਹੀਦੀ ਹੈ। ਤੇ ਫਿਰ ਤਵਾੜੀ ਹੈ, ਪੰਡਤਾਣੀ ਹੈ, ਹਿੰਦੂਆਂ ਨੂੰ ਇਹ ਗੱਲ ਅਲਾਓ ਕਰਤੀ ਸਾਡੇ ਦੇਵੀ ਦੇਵਤਿਆਂ ਨੇ ਵੀ ਤੁਸੀਂ ਨੰਗੇਜ ਪਰੋਸੋ, ਤੁਸੀਂ ਲੋਕਾਂ 'ਚ ਜਾ ਕੇ ਅਸ਼ਲੀਲਤਾ ਪਰੋਸ ਦਿਓ। ਉਹ ਬੀਬੀ ਸ਼ਰੇਆਮ ਹੀ ਨਿਰਵਸਤਰ ਹੋ ਕੇ ਗੰਦ ਪਾਣ ਤੇ ਲੱਗੀ ਸੀ, ਉਹਨੂੰ ਰੋਕਣਾ ਤਾਂ ਹੈ ਹੀ ਸੀ ਕਿਸੇ ਨੇ, ਕਿਹਨੇ ਰੋਕਣਾ ਸੀ ਯਾਰ? ਕੱਪੜੇ ਲਾਹ ਕੇ ਲੋਕਾਂ ਨੂੰ ਸਰੀਰ ਦਿਖਾਣਾ, ਇਹ ਰੁਜ਼ਗਾਰ ਕਿਹੜਾ ਰੁਜ਼ਗਾਰ ਹੈ ਯਾਰ? ਤੇ ਪਰਿਵਾਰ ਉਹਨਾਂ ਦੇ ਨਾਲ ਸਾਥ ਦੇ ਰਿਹਾ, ਇਹਦਾ ਮਤਲਬ ਵੀ ਬਿਲਕੁਲ ਤੁਹਾਡੀ ਜਿਹੜੀ ਗੈਰਤ ਹੈ ਉਹ ਮਰ ਚੁੱਕੀ ਹੈ। ਤੁਸੀਂ ਆਪਣੀਆਂ ਧੀਆਂ ਭੈਣਾਂ ਨੰਗੀਆਂ ਕਰਕੇ ਲੋਕਾਂ ਨੂੰ ਦਿਖਾ ਕੇ ਪੈਸੇ ਦੀ ਵਸੂਲੀ ਕਰ ਰਹੇ ਹੋ।
ਹਾਂਜੀ, ਇਹ ਵੀਡੀਓ ਤੁਸੀਂ ਦੇਖ ਹੀ ਲਈ ਆ ਤੇ ਤੁਹਾਨੂੰ ਸਭ ਨੂੰ ਪਤਾ ਹੀ ਹੈ ਵੀ ਅੱਜ ਪੰਜਾਬ ਦੇ ਵਿੱਚ ਕਿਹੜੀ ਗੱਲ ਦੀ ਜ਼ਿਆਦਾ ਚਰਚਾ ਹੋ ਰਹੀ ਹੈ। ਗੱਲ ਦੀ ਚਰਚਾ ਇਸ ਦੀ ਹੋ ਰਹੀ ਹੈ ਕਿ ਜਿਹੜੀ ਉਹ ਕੰਚਨਾ ਤਿਵਾੜੀ ਜਾਂ ਕੁਵਾਰੀ, ਮੈਨੂੰ ਨਹੀਂ ਪਤਾ, ਕਿਉਂਕਿ ਉਹ ਜ਼ਿਆਦਾਤਰ ਤਾਂ ਕਮਲ ਕੌਰ ਦੇ ਨਾਂ ਦੇ ਨਾਲ ਮਸ਼ਹੂਰ ਸੀ ਤੇ ਉਹਦੀਆਂ ਜਿਹੜੀਆਂ ਵੀਡੀਓ ਆਉਂਦੀਆਂ ਸੀਗੀਆਂ ਉਹਦੀ ਸਮਾਜ ਨੂੰ ਕੋਈ ਦੇਣ ਨਹੀਂ ਸੀ, ਕਿਉਂਕਿ ਉਹ ਵੀਡੀਓ ਸਮਾਜ ਦਾ ਬੇੜਾ ਗਰਕ ਕਰਨ ਵਾਲੀਆਂ ਸੀਗੀਆਂ। ਦੇਖੋ, ਜਿਹੜੇ ਲਫ਼ਜ਼ ਉਹ ਯੂਜ਼ ਕਰਦੀ ਸੀ ਨਾ, ਮੈਂ ਤਾਂ ਇਸ ਵੀਡੀਓ ਦੇ ਵਿੱਚ ਯੂਜ਼ ਕਰਦਾ ਵੀ ਸ਼ਰਮ ਮਹਿਸੂਸ ਕਰਦਾ, ਕਿਉਂਕਿ ਨਹੀਂ ਉਹ ਕਰਨੇ ਚਾਹੀਦੇ ਗੇ। ਤੇ ਉਹ ਇੱਕ ਔਰਤ ਹੋਣ ਦੇ ਬਾਵਜੂਦ ਵੀ ਉਹ ਲਫ਼ਜ਼ਾਂ ਦਾ ਇਸਤੇਮਾਲ ਕਰਦੀ ਸੀ, ਕਿਉਂਕਿ ਉਹਨੂੰ ਫੇਮ ਚਾਹੀਦਾ ਸੀਗਾ ਤੇ ਉੱਚੀ ਹੋਣਾ ਚਾਹੁੰਦੀ ਸੀ। ਤੇ ਮੇਰੇ ਹਿਸਾਬ ਦੇ ਨਾਲ, ਜਿੱਥੋਂ ਤੱਕ ਮੇਰਾ ਹਿਸਾਬ ਹੈ ਵੀ ਉਹ ਦਾ ਕਸੂਰ ਦਸ ਪਰਸੈਂਟ ਸੀ ਤੇ ਲੋਕਾਂ ਦਾ ਕਸੂਰ ਉਹਦੇ 'ਚ ਨੜਿਨਵੇਂ ਪਰਸੈਂਟ ਸੀ, ਕਿਉਂਕਿ ਯਾਰ ਅਸੀਂ ਦੇਖਾਂਗੇ, ਅਸੀਂ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਾਂਗੇ ਤਾਂ ਤਾਂ ਹੀ ਉਹ ਸਾਨੂੰ ਉਹ ਗੰਦ ਪਰੋਸਦੇ ਆ। ਤੇ ਹੁਣ ਹੁਣ ਦੇਖੋ ਇਹਨਾਂ ਦੇ ਭਾਅ ਦੀ ਬਣੀ ਪਈ ਹੈ। ਭਾਈ ਸਾਹਿਬ ਭਾਈ ਅੰਮ੍ਰਿਤਪਾਲ ਦੀ ਕਾਰਵਾਈ ਤੋਂ ਬਾਅਦ ਇਹਨਾਂ ਦੇ ਸਾਰਿਆਂ ਦੇ ਭਾਅ ਦੀ ਬਣੀ ਪਈ ਹੈ, ਕਿਉਂਕਿ ਹੁਣ ਇਹ ਜਾਂਦੇ ਆ ਜੀ ਪ੍ਰਸ਼ਾਸਨ ਕੋਲੇ, ਸਾਨੂੰ ਜੀ ਸਿਕਿਉਰਿਟੀ ਦਿਓ, ਸਾਨੂੰ ਐਂ ਕਰੋ, ਸਾਨੂੰ ਜਿਉਂ ਕਰੋ। ਤੇ ਤੁਸੀਂ ਇਉਂ ਦੱਸੋ ਵੀ ਜੇ ਕਿਤੇ ਤੁਸੀਂ ਇਹੋ ਜਿਹੀਆਂ ਵੀਡੀਓ ਨਾ ਸਮਾਜ ਨੂੰ ਦਿਓ, ਗੰਦਗੀ ਨਾ ਪਾਓ ਤੇ ਗੰਦ ਨਾ ਪਰੋਸੋ, ਇਹੋ ਜਿਹੀਆਂ ਵੀਡੀਓ ਬਣਾਓ ਹੀ ਨਾ, ਤੇ ਤੁਹਾਨੂੰ ਸਿਕਿਉਰਿਟੀ ਲੈਣ ਦੀ ਲੋੜ ਹੈਗੀ ਆ? ਜਮਾਂ ਨਹੀਂ। ਤੇ ਕੁਝ ਕੁ ਗਦਾਰ ਬੰਦੇ ਹੈਗੇ ਆ, ਸਾਰਿਆਂ 'ਚ ਹੀ ਹੁੰਦੇ ਆ, ਹਨਾ। ਚਲੋ ਆਪਾਂ ਕਿਸੇ ਨੂੰ ਨਹੀਂ ਕਹਿੰਦੇ ਕਿ ਇੱਕ ਤਾਂ ਉਹ ਬੂਟਾ, ਗਿਆਨੀ ਬੂਟਾ ਸਿੰਘ ਵੱਜਦਾ, ਪਤਾ ਨਹੀਂ ਕੀ ਆ ਉਹ, ਆਪਾਂ ਨੂੰ ਤਾਂ ਜਾਣਦੇ ਨਹੀਂ ਉਹਨੂੰ। ਤੇ ਇੱਕ ਹੋਰ ਆ ਉਹ ਗੁਰਸਿਮਰਤ ਮੰਡ ਮੁੰਡ ਜਿਹਾ, ਉਹ ਕਹਿੰਦੇ ਜੀ ਐਂ ਹੋ ਗਿਆ ਜੀ, ਜਿਉਂ ਹੋ ਗਿਆ, ਇਹ ਆਹ ਹੋ ਗਿਆ, ਉਹ ਹੋ ਗਿਆ। ਯਾਰ ਮੈਂ ਤਾਂ ਇਹ ਸਮਝਦਾ ਵੀ ਅਸੀਂ ਤਾਂ ਨਹੀਂ ਆਪਦੇ ਧੀਆਂ ਭੈਣਾਂ ਨੂੰ ਉਹ ਵੀਡੀਓ ਦਿਖਾ ਸਕਦੇ ਹਨਾ, ਜਿਹੜੀਆਂ ਇਹ ਬਣਾਉਂਦੇ ਆ।
ਤੇ ਤੁਸੀਂ ਜੇ ਦਿਖਾ ਸਕਦੇ ਆ ਨਾ, ਫਿਰ ਤੁਸੀਂ ਸਹੀ ਆ, ਫਿਰ ਅਸੀਂ ਤੁਹਾਡਾ ਸਾਥ ਦਿੰਦੇ ਬਾਈ। ਬਹੁਤ ਵਧੀਆ ਗੱਲ ਆ, ਸਿਆਣੇ ਆ ਤੁਸੀਂ। ਉਹ ਸੱਠ ਸੱਠ ਸੱਤਰ ਸੱਤਰ ਸਾਲ ਦੇ ਹੋ ਗਏ ਆ, ਉਹਨਾਂ ਨੂੰ ਝੁੱਡੂਆਂ ਨੂੰ ਇਹ ਨਹੀਂ ਪਤਾ ਗਾ ਯਾਰ ਵੀ ਵੀ ਕਿਹੜੀ ਚੀਜ਼ ਚੰਗੀ ਆ, ਕਿਹੜੀ ਨਹੀਂ। ਉਹ ਤਾਂ ਇੱਕ ਰੰਜਿਸ਼ ਵੇਖਦੇ ਆ ਜੀ, ਅਸੀਂ ਇਹਨਾਂ ਨੂੰ ਪੁੱਠਾ ਸਿੱਧਾ ਬੋਲਾਂਗੇ, ਸਾਡੀਆਂ ਵੀਡੀਓ ਚੱਲਣਗੀਆਂ। ਉਹ ਸ਼ਾਬਾਸ਼ ਹੈ ਭਰਾਓ ਤੁਹਾਡੇ, ਧੰਨਵਾਦ ਤੁਹਾਡਾ। ਤੁਸੀਂ ਇੱਦਾਂ ਹੀ ਕਰਿਆ ਕਰੋ, ਕਿਉਂਕਿ ਤੁਸੀਂ ਸਾਥ ਦਿਓਗੇ ਨਾ ਇਹਨਾਂ ਲੋਕਾਂ ਦਾ, ਤੇ ਸਮਾਜ ਦੇ ਵਿੱਚ ਆ ਨਸ਼ਾ, ਲੱਚਰਤਾ। ਤੇ ਬਾਈ ਜੀ ਅੱਜ ਕੱਲ੍ਹ ਤੁਸੀਂ ਦੇਖਦੇ ਆ ਨਾ, ਸਕਿਆਂ ਸਕੀਆਂ ਕੁੜੀਆਂ, ਸਕੀਆਂ ਚਾਚਿਆਂ ਤਾਇਆਂ ਦੀਆਂ ਤੇ ਹੋਰ ਹੈ ਨਾ, ਫਰਾਰ ਹੋ ਜਾਂਦੀਆਂ ਆਪਦਿਆਂ ਦੇ ਨਾਲ ਹੀ। ਤੇ ਵਾਹਵਾ ਕੰਮ ਦੌਰ ਇਹਨਾਂ ਗੱਲਾਂ ਦਾ ਚੱਲੂਗਾ ਜੇ ਤੁਸੀਂ ਇਹਨਾਂ ਚੀਜ਼ਾਂ ਦਾ ਸਾਥ ਦਿਓਗੇ, ਹੈ ਨਾ। ਤੇ ਜੇ ਤੁਸੀਂ ਬਈ ਇਹੋ ਜਿਹੇ ਬੰਦੇ ਨਾ, ਜੇ ਗਲਤ ਬੰਦਿਆਂ ਨਾਲ ਖੜਨਗੇ ਤੇ ਤਾਂ ਹੀ ਬਈ ਲੱਚਰਤਾ ਦੇਸ਼ ਦੇ ਵਿੱਚ ਫੈਲੂਗੀ ਤੇ ਜਵਾਕ ਨਸ਼ੇ ਕਰਨਗੇ, ਹੈ ਨਾ, ਆਉਣ ਵਾਲੀ ਪੀੜ੍ਹੀ ਖਤਮ ਹੋ ਜੂਗੀ। ਤੇ ਬਹੁਤ ਵਧੀਆ ਗੱਲ ਹੈ, ਤੁਸੀਂ ਐ ਇਹੀ ਕਰਿਆ ਕਰੋ ਵੀ ਗਲਤ ਬੰਦੇ ਨਾਲ ਖੜਿਆ ਕਰੋ, ਹੈ ਨਾ। ਤੇ ਪਰ ਜਿਹੜੇ ਬੰਦੇ ਵੀਡੀਓ ਬਣਾਉਂਦੇ ਆ ਯਾਰ, ਵੀਡੀਓ ਤਾਂ ਅਸੀਂ ਵੀ ਬਣਾਉਣੇ ਆ, ਪਰ ਅਸੀਂ ਕਦੇ ਗਲਤ ਵਰਡ ਯੂਜ ਨਹੀਂ ਕੀਤਾ ਗਾ ਆਪਦੀ ਵੀਡੀਓ ਦੇ ਵਿੱਚ ਤੇ ਨਾ ਹੀ ਕਰਾਂਗੇ। ਇਹਨਾਂ ਅੱਗੇ ਵੀ ਹੱਥ ਜੋੜ ਕੇ ਬੇਨਤੀ ਆ ਭਰਾਓ, ਵੀਡੀਓ ਬਣਾਓ, ਸਮਾਜ ਨੂੰ ਕੋਈ ਸੇਧ ਦੇਣ ਵਾਲੀਆਂ ਬਣਾਓ, ਜਿਹਦੇ ਨਾਲ ਸਮਾਜ ਨੂੰ ਕੋਈ ਚੰਗੀ ਸੇਧ ਮਿਲੇ, ਹੈ ਨਾ, ਤੇ ਸਿੱਖਿਆ ਮਿਲੇ। ਸਿੱਖਿਆ ਵਾਲੀਆਂ ਵੀਡੀਓ ਬਣਾਇਆ ਕਰੋ ਤੇ ਨਾ ਕੀ ਆ ਲੱਚਰਤ ਵਾਲੀਆਂ ਗਾਲਾਂ ਕੱਢ ਲਈਆਂ ਜੀ। ਚਲੋ ਹੁਣ ਮੈਂ ਕੀ ਕਵਾਂ, ਹੈ ਨਾ, ਸਹੀ ਨਹੀਂ ਗੀਆਂ ਗੱਲਾਂ ਇਹ ਆਪਾਂ ਨੂੰ ਕਰਨੀਆਂ, ਤੇ ਨਾ ਯਾਰ ਇੱਦਾਂ ਨਾ ਕਰਿਆ ਕਰੋ। ਤੇ ਆਪਾਂ ਕਿਸੇ ਵੀ ਧਰਮ ਦੇ ਵਿੱਚ ਹੋਈਏ, ਹੈ ਨਾ, ਤੇ ਕੋਈ ਧਰਮ ਇਹ ਇਜਾਜ਼ਤ ਨਹੀਂ ਦਿੰਦਾ ਵੀ ਗਲਤ ਕੰਮ ਕਰੋ, ਗਲਤ ਬੋਲੋ, ਗਲਤ ਵਰਡ ਇਸਤੇਮਾਲ ਕਰਕੇ ਵੀਡੀਓ ਬਣਾ ਕੇ ਸਮਾਜ 'ਚ ਪੇਸ਼ ਕਰੋ। ਜੇ ਤੁਸੀਂ ਮੇਰੀਆਂ ਇਹਨਾਂ ਗੱਲਾਂ ਦੇ ਨਾਲ ਸਹਿਮਤ ਹੈ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਜੋ ਤੇ ਲਾਇਕ ਕਮੈਂਟ ਵੀ ਕਰਿਓ ਜੋ, ਕਿਉਂਕਿ ਜੋ ਕਿ ਮੈਨੂੰ ਚੰਗਾ ਲੱਗਾ ਸੀਗਾ, ਮੈਨੂੰ ਮੇਰੀ ਸੋਚ ਸੀਗੀ, ਮੈਂ ਤੁਹਾਡੇ ਅੱਗੇ ਰੱਖਤੀ ਹੈ। ਤੇ ਧੰਨਵਾਦ ਜੀ, ਮਿਹਰਬਾਨੀ।